ਇਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਗੁੜ ਦਾ ਸਭ ਤੋਂ ਵੱਡਾ ਭਾਫ ਨਾਲ ਚੱਲਣ ਵਾਲਾ ਪਲਾਂਟ ਹੈ। ਆਪਾਂ ਤੁਹਾਨੂੰ ਇਸ ਕਰਕੇ ਲੈ ਕੇ ਆਏ ਹਾਂ ਕਿ ਇਹਦੇ ਮਾਲਕਾਂ ਦੇ ਨਾਲ ਸਾਰੀ ਗੱਲਬਾਤ ਇੱਕ ਵਾਰ ਤੁਹਾਡੇ ਸਾਹਮਣੇ ਰੂਬਰੂ ਕਰ ਦਿੱਤੀ ਜਾਵੇ, ਕਿਵੇਂ ਇਹਨੂੰ ਬਣਾਇਆ ਹੈ, ਈਜਾਦ ਕੀਤਾ ਹੈ ਅਤੇ ਸਿਸਟਮ ਕਿਵੇਂ ਕੰਮ ਕਰਦਾ ਹੈ। ਆਓ ਅੰਦਰ ਚੱਲਦੇ ਹਾਂ।
ਆਪਾਂ ਤੁਹਾਨੂੰ ਇੱਥੇ ਗੁੜ ਦੇ ਪਲਾਂਟ ਵਿੱਚ ਲੈ ਕੇ ਆਏ ਆ। ਇਹਦੇ ਬਾਰੇ ਆਪਾਂ ਤੁਹਾਡੇ ਨਾਲ ਪਹਿਲਾਂ ਵੀ ਵੀਡੀਓ ਸ਼ੇਅਰ ਕਰ ਬੈਠੇ ਆ, ਪਹਿਲਾਂ ਵੀ ਕੀਤੀ ਆ। ਸਾਨੂੰ ਕਈ ਕਮੈਂਟ ਆਏ ਆ ਔਰ ਉਹਨੀ ਕਈ ਸਵਾਲ ਪੁੱਛੇ ਆ। ਸਾਰੇ ਸਵਾਲਾਂ ਦੇ ਤਾਂ ਅਸੀਂ ਜਵਾਬ ਦੇ ਨਹੀਂ ਸਕਦੇ, ਫਿਰ ਵੀ ਅਸੀਂ ਵਿੱਚੋਂ ਕੁਝ ਕੁਝ ਸਵਾਲਾਂ ਦੇ ਜਵਾਬ ਇੱਥੇ ਇਹਨਾਂ ਨੂੰ ਲਾਉਣ ਵਾਲੇ ਔਰ ਮਾਲਕਾਂ ਦੇ ਨਾਲ ਗੱਲ ਕਰਕੇ ਕੁਝ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਆ। ਤੁਹਾਨੂੰ ਅਸੀਂ ਦਿਖਾ ਰਹੇ ਆ, ਇਹ ਹਾਲੇ ਤੱਕਰ ਗਰਮ ਆ ਤੇ ਅੱਜ ਵੀ ਕੰਮ ਚੱਲ ਰਿਹਾ ਆ। ਇਹ ਦੇਖ ਲਓ, ਇਹ ਦੇਖੋ ਜੀ, ਇਹ ਸ਼ੱਕਰ ਆ ਬਣਾਈ ਓ ਔਰ ਬਿਲਕੁਲ ਦੇਖੋ ਇਹਦਾ ਰੰਗ। ਔਰ ਇਹ ਗੁੜ ਆ, ਇੱਧਰ ਵੀ ਗੁੜ ਆ। ਆਹ ਦੇਖੋ, ਇਹ ਜਿਹੜਾ ਤੁਹਾਨੂੰ ਦਿਖਾ ਰਹੇ ਆ ਸਾਰਾ, ਇਹ ਲਓ, ਆਹ ਲਓ ਜੀ। ਤੇ ਉਧਰ ਕੰਮ ਚੱਲਦਾ ਕਿ ਹਟ ਗਿਆ ਆ, ਇਹ ਹੁਣ ਧੋ ਰਹੇ ਆ। ਹਾਂਜੀ, ਤੇ ਆਪਾਂ ਤੁਹਾਡੀ ਇਹਨਾਂ ਦੇ ਨਾਲ ਛੋਟੀ ਜੀ ਗੱਲਬਾਤ ਰਿਕਾਰਡ ਕਰਦੇ ਆ। ਹਾਂਜੀ, ਤੇ ਉਹ ਭਾਜੀ ਹੁਣੀ ਦੋ ਢਾਈ ਸੌ ਖੇਤ ਦੇ ਵਿੱਚ ਖੇਤੀ ਕਰਦੇ ਆ। ਹਾਂਜੀ, ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਆ, ਆ ਜਾਓ ਇਹਨਾਂ ਦੇ ਕੋਲ। ਆਪਾਂ ਬਹੁਤਾ ਟਾਈਮ ਨਹੀਂ ਤੁਹਾਡਾ ਲੈਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਤਰਨਜੀਤ ਸਿੰਘ ਇਹਨਾਂ ਦਾ ਪੂਰਾ ਨਾਂ ਆ, ਬੁਗਰਾ ਇਹਨਾਂ ਦਾ ਪਿੰਡ ਆ।
ਹਾਂਜੀ ਭਾਜੀ।
ਤੇ ਇਨੀ ਇਹ ਪਲਾਂਟ ਲਾਇਆ ਆ ਔਰ ਚਾਲੂ ਕੀਤਾ ਆ ਇੱਥੇ। ਤੇ ਇਹ ਢਾਈ ਸੌ ਏਕੜ ਦੇ ਵਿੱਚ ਖੇਤੀ ਕਰਦੇ ਆ ਤੇ ਲਗਭਗ ਬਾਕੀ ਦੀਆਂ ਵੀ ਫਸਲਾਂ ਇਹ ਹੋਰ ਵੀ ਬੀਜਦੇ ਆ। ਤੇ ਤੁਸੀਂ ਗੰਨੇ ਦੇ ਨਾਲ ਹੋਰ ਭਾਜੀ ਕਿਹੜੀਆਂ ਫਸਲਾਂ ਬੀਜਦੇ?
ਭਾਜੀ ਝੋਨਾ, ਕਣਕ, ਆਲੂ।
ਠੀਕ ਹੈ। ਅੱਛਾ ਜੀ, ਤੁਸੀਂ ਇਹ ਤੋਂ ਢਾਈ ਸੌ ਏਕੜ ਦੇ ਵਿੱਚ ਇਕੱਲੇ ਕਮਾਦ ਦੀ ਫਸਲ ਕਰਦੇ ਜਾਂ ਹੋਰ ਵੀ?
ਨਹੀਂ ਭਾਜੀ, ਕਮਾਦ ਦੀ ਖੇਤੀ ਤਾਂ ਅਸੀਂ ਸੱਤਰ ਅੱਸੀ ਕੁ ਖੇਤੀ ਕਰਦੇ ਆ।
ਅੱਛਾ।
ਹਾਂਜੀ, ਬਾਕੀ ਅਸੀਂ ਜ਼ਿਆਦਾ ਦੂਜੀ ਕਰਦੇ ਝੋਨੇ ਦੀ, ਕਣਕ ਦੀ, ਆਲੂਆਂ ਦੀ ਖੇਤੀ ਬਹੁਤ ਕਰਦੇ ਆ ਭਾਜੀ।
ਜ਼ਿਆਦਾ?
ਹਾਂ, ਆਲੂ ਦੇ ਬਾ- ਮਗਰ ਜਿਆਦਾ ਕਮਾਦ ਹੁੰਦਾ ਬਹੁਤ ਆ, ਕਮਾਦ ਦਾ ਝਾੜ ਬਹੁਤ ਨਿਕਲਦਾ ਗੰਨੇ ਦਾ।
ਠੀਕ ਹੈ। ਅੱਛਾ ਜੀ। ਤੇ ਇਹ ਤੁਸੀਂ ਇਸੇ ਐਤਕੀ ਦੀ ਸੀਜ਼ਨ ਹੀ ਇਹ ਆਜ਼ਾਦ ਕੀਤਾ ਸਿਸਟਮ?
ਹਾਂਜੀ। ਹਾਂ ਭਾਜੀ, ਹਾਂਜੀ, ਹੈ ਕਿ ਅਜੇ ਵੀ ਚੱਲਦਾ ਪਿਆ ਕੰਮ, ਅਜੇ ਵੀ ਅਸੀਂ ਲਾਉਂਦੇ ਪਏ ਆ, ਅਜੇ ਪਰ ਪੂਰਾ ਪਰਫੈਕਟ ਤਾਂ ਨਹੀਂ ਸਾਡਾ ਕੰਮ ਹੋਇਆ।
ਹਾਂ,
ਅਜੇ ਵੀ ਸਾਡਾ ਕੰਮ ਕੁਝ ਨਾ ਕੁਝ ਚੱਲੀ ਜਾਂਦਾ ਆ। ਸਾਨੂੰ ਜਿੱਦਾਂ ਕਮੀਆਂ ਪੇਸ਼ੀਆਂ ਲੱਗਦੀਆਂ ਨਾ, ਅਸੀਂ ਕੱਢੀ ਜਾਂਦੇ ਆ ਬਹੁਤ।
ਮਤਲਬ ਕਿ ਪੂਰੀ ਤਰ੍ਹਾਂ ਹਾਲੇ ਕੰਪਲੀਟ ਨਹੀਂ?
ਨਹੀਂ ਭਾਜੀ, ਇਹ ਸੀਜ਼ਨ ਨਹੀਂ ਪੂਰੀ ਤਰ੍ਹਾਂ ਕੰਪਲੀਟ ਹੁੰਦਾ।
ਅੱਛਾ,
ਅਗਲੇ ਸੀਜ਼ਨ ਤੱਕ ਅਸੀਂ ਕੰਪਲੀਟ ਪੂਰਾ ਕਰ ਦਿਆਂਗੇ ਜਿਹੜੀਆਂ ਸਾਡੀਆਂ ਕਮੀਆਂ ਪੇਸ਼ੀਆਂ, ਕਿਉਂ ਸਾਡਾ ਕੰਟੈਕਸ਼ਨ ਦਾ ਕੰਮ ਹੈ ਤਾਂ ਚੱਲੀ ਜਾਂਦਾ ਕੰਮ ਅਜੇ।
ਜੋ ਜੋ ਸਾਨੂੰ ਕਮੀਆਂ ਪੇਸ਼ੀਆਂ ਲੱਗੇ।
ਠੀਕ ਆ। ਤੇ ਇਹਦੀ ਇੱਕ ਦਿਨ ਦੇ ਵਿੱਚ ਕੀ ਇਹ ਔਸਤ ਆ, ਕਿੰਨੀਆਂ ਪੱਤਾਂ ਵੱਧ ਤੋਂ ਵੱਧ ਮੈਕਸੀਮਮ ਕੀ ਆ ਇਹਦੀ?
ਅਸੀਂ ਭਾਜੀ ਚਲੋ ਹਜੇ ਤਾਂ ਵੱਧ ਤੋਂ ਵੱਧ ਨਹੀਂ ਕੱਢੀਆਂ, ਪਰਫੈਕਟ ਨਹੀਂ ਅਸੀਂ ਕੱਢੀਆਂ।
ਹਾਂਜੀ, ਉੱਦਾਂ ਤੁਸੀਂ ਕੀ ਕਹਿ ਸਕਦੇ ਆ?
ਅਸੀਂ ਹਾਂ ਜਿਹੜੇ ਆਪਣੇ ਹੀ ਬੰਦੇ ਆ ਸਾਡੇ, ਅਸੀਂ ਆਪਣੇ ਜਿੰਨੇ ਮੇਰੇ ਆਪਣੇ ਘਰੇਲੂ ਬੰਦੇ ਰੋਜ਼ ਡੇਲੀ ਮੇਰੇ ਕੋਲ ਕੰਮ ਕਰਦੇ ਆ, ਉਹੀ ਲੱਗੇ ਹੋਆ ਅਸੀਂ ਨਾਲ।
ਹਾਂਜੀ।
ਇਹਦੇ ਲਈ ਸਪੈਸ਼ਲ ਬੰਦਾ ਹਜੇ ਅਸੀਂ ਰੱਖਿਆ।
ਅੱਛਾ।
ਅਸੀਂ ਉਦੋਂ ਰੱਖਾਂਗੇ ਜਦੋਂ ਸਾਡਾ ਐਨ ਬਿਲਕੁਲ ਸਾਰੀ ਮਸ਼ੀਨਰੀ ਆ ਗਈ, ਸਾਰੀਆਂ ਸਾਡੇ ਕੋਲ ਮਸ਼ੀਨਾਂ ਮੂਹਰੇ ਆ ਗਏ, ਗੰਢ ਵਗੈਰਾ ਟੁਕੜੀਆਂ ਵਾਲੇ ਆ ਗਏ, ਚਾਟ ਮਾਰਨੇ ਵਾਲੀਆਂ ਚੀਜ਼ਾਂ।
ਅੱਛਾ। ਹਾਂ।
ਹਜੇ ਬਹੁਤ ਕੁਛ ਆ ਭਾਜੀ ਵਿੱਚ ਕਰਨੇ ਵਾਲਾ। ਜੇ ਸਾਡਾ ਕ੍ਰੈਸ਼ਰ ਨਹੀਂ ਆਇਆ, ਉਹ ਆਉਣਾ, ਵੱਡਾ ਕ੍ਰੈਸ਼ਰ ਲਾਵਾਂਗੇ ਨਾ।
ਅੱਛਾ,
ਹਜੇ ਅਸੀਂ ਆਪਣਾ ਉਹ ਪੁਰਾਣਾ ਕ੍ਰੈਸ਼ਰ ਨਾਲ ਆ ਉਹਦੇ ਨਾਲ ਚਲਾਇਆ ਆ ਕੰਮ ਜੀ।
ਉਹਦੇ ਨਾਲ ਹੀ ਕੰਮ ਚਲਾਓ।
ਠੀਕ ਨੀ?
ਇਹ ਇਸ ਵੇਲੇ ਬਹੁਤ ਵੱਡੇ ਲੈਵਲ ਦੇ ਉੱਤੇ ਕਰ ਰਹੇ ਆ, ਜਿਵੇਂ ਕਿ ਤੁਹਾਨੂੰ ਦਿਖਾ ਰਹੇ ਆ ਅਸੀਂ ਇਸ ਇਲਾਕੇ ਦੇ ਵਿੱਚ ਗੁੜ ਦੀ ਪੈਦਾਵਾਰ, ਜਿਹਨੂੰ ਗੁੜ ਔਰ ਕੁਦਰਤੀ ਗੁੜ ਕਿਹਾ ਜਾ ਸਕਦਾ, ਉਹਨੂੰ ਬਹੁਤ ਵੱਡੇ ਲੈਵਲ ਤੇ ਹੁੰਗਾਰਾ ਦੇ ਰਹੇ ਆ ਇਹ। ਔਰ ਇਹ ਸਾਡੇ ਵੱਲੋਂ ਔਰ ਸਾਡੇ ਇਲਾਕਾ ਵਾਸੀਆਂ ਲਈ ਬਹੁਤ ਖੁਸ਼ੀ ਦੀ ਗੱਲ ਆ ਕਿ ਇਹਨਾਂ ਨੇ ਜੋ ਜੋ ਇਹਨੀ ਕਦਮ ਉਠਾਇਆ, ਇਹ ਬਹੁਤ ਵੱਡਾ ਕਦਮ ਆ ਔਰ ਕਿਸਾਨਾਂ ਲਈ ਬਹੁਤ ਲਾਹੇਵੰਦ ਦੂਜਾ ਆ। ਤੇ ਇਹ ਜਿਹੜੀ ਫਸਲ ਬਾਰੇ ਤੁਸੀਂ ਭਾਜੀ ਗੱਲ ਕਰ ਰਹੇ ਆ, ਆਪਾਂ ਸਿਰਫ ਕਮਾਦੀ ਬਾਰੇ ਗੱਲ ਕਰ ਰਹੇ ਆ। ਇਹ ਜਿੰਨੀ ਤੁਸੀਂ ਇੱਥੇ ਕਮਾਦੀ ਦੀ ਵਰਤੋਂ ਕਰਦੇ ਆ, ਇਹ ਤੁਹਾਡੀ ਆਪਣੀ ਆ?
ਹਾਂਜੀ ਹਾਂਜੀ ਭਾਜੀ, ਹਾਂਜੀ ਭਾਜੀ, ਆਪਣੀ ਭਾਜੀ ਕਮਾਦ ਅਸੀਂ ਸਾਰਾ ਆਪਣਾ ਹੀ ਬੀਜਿਆ। ਸਾਡੇ ਕੋਲ ਕਮਾਦ ਭਾਜੀ ਹਰ ਸਾਲ ਅਸੀਂ ਬਹੁਤ ਹੁੰਦਾ ਸਾਡਾ, ਜਿੱਦਾਂ ਅਮਲੋਹ ਮਿੱਲ ਚ, ਖੰਨੇ, ਧੂਰੀ ਵਗੈਰਾ ਅਸੀਂ ਕੱਢਦੇ ਆ ਗੰਨਾ।
ਹਾਂ। ਅੱਛਾ ਜੀ।
ਹਾਂਜੀ, ਡੇਲੀ ਜਾਣੀ ਇੱਕ ਦਿਨ ਛੱਡ ਕੇ ਸਾਡੀ ਟਰਾਲੀ ਡੇਲੀ ਜਾਂਦੀ ਆ, ਸਵਾ ਚਾਰ ਸੌ ਚਾਰ ਸੌ ਕੁਇੰਟਲ, ਅੱਠ ਅੱਠ ਚੱਕੀਆਂ ਟਰਾਲੀਆਂ ਆਪਣੇ ਕੋਲ ਭਾਜੀ।
ਜਾਂਦੀ ਆ। ਅੱਛਾ।
ਉਹਦੇ ਕਰਕੇ ਵੀ ਜਿੱਦਾਂ ਸਾਰਾ ਸਿਆਲ ਬਾਹਰੇ ਰਹਿੰਦਾ ਸੀ ਮੈਂ, ਇੱਕ ਚੱਲ ਗਈ ਇੱਕ ਆ ਗਈ, ਮਗਰ ਔਖੇ ਸੀ।
ਹਾਂ।
ਫਿਰ ਮੇਰੇ ਮਾਮਾ ਜੀ ਸੀਗੇ ਇੰਗਲੈਂਡ ਦੇ ਵਿੱਚ, ਤਾਂ ਉਹਨੇ ਫਿਰ ਮੇਰੇ ਨਾਲ ਸਹਿਯੋਗ ਕੀਤਾ, ਜਿੱਦਾਂ ਸਾਰਾ ਜੋ ਵੀ ਪੈਸਾ ਸਾਰਾ ਕੁਝ ਪੇਮੈਂਟ ਸਾਰਾ ਕੁਝ ਉਹਨੇ ਕੀਤਾ ਆ।
ਅੱਛਾ। ਹਾਂਜੀ।
ਇੱਕ ਲਾ ਕੇ ਮੈਨੂੰ ਨਹੀਂ ਦਿੱਤਾ।
ਤੇ ਇਹਦੇ ਵਿੱਚ ਗਵਰਨਮੈਂਟ ਦਾ ਕੋਈ ਸਹਿਯੋਗ ਨਹੀਂ ਹੈ?
ਨਹੀਂ ਭਾਜੀ, ਕੋਈ ਸਹਿਯੋਗ ਗਵਰਨਮੈਂਟ ਦਾ ਨਹੀਂ ਲਿਆ, ਕੋਈ ਸਬਸਿਡੀ ਨਹੀਂ ਅਸੀਂ ਲਈ, ਕੋਈ ਕੁਛ ਨਹੀਂ ਲਿਆ ਭਾਜੀ ਹਜੇ ਤੱਕ।
ਅੱਛਾ।
ਸਾਰਾ ਕੁਝ ਮੈਨੂੰ ਉਹੀ ਕਰਕੇ ਦੇ ਰਹੇ ਆ।
ਉਹ ਵੈਸੇ ਟ੍ਰੇਨਿੰਗ ਵਗੈਰਾ ਤੁਸੀਂ ਉੱਥੋਂ ਲਈ ਆ, ਉਹਨਾਂ ਦਾ ਫਾਈਨੈਂਸ਼ੀਅਲੀ ਕੋਈ ਸਹਿਯੋਗ ਨਹੀਂ?
ਹਾਂਜੀ ਹਾਂਜੀ ਹਾਂ ਉਹ ਨਹੀਂ ਨਹੀਂ, ਕ੍ਰਿਸ਼ੀ ਵਿਗਿਆਨ ਕੇਂਦਰ ਵਾਲਿਆਂ ਨਾਲ ਚਲੋ ਇੱਕ ਮੁਹੱਬਤ ਵੀ ਉਹਨਾਂ ਬਹੁਤ ਹੈ ਡਾਕਟਰਾਂ ਨਾਲ। ਉਹਨੇ ਮੈਨੂੰ ਇੱਥੇ ਵੀ ਟ੍ਰੇਨਿੰਗ ਦਵਾਈ ਸੀ ਭਾਜੀ। ਫਿਰ ਮੈਂ ਲੁਧਿਆਣੇ ਮੈਨੂੰ ਸਰਟੀਫਿਕੇਟ ਵੀ ਗੁੜ ਦੀ ਟ੍ਰੇਨਿੰਗ ਦਾ ਮੈਂ ਲਿਆ, ਕਿਉਂ ਲੈਣਾ ਵੀ ਪੈਣਾ ਸੀਗਾ, ਕਿਉਂ ਅਸੀਂ ਕਰਨਾ ਸੀਗਾ ਨਾ।
ਹਾਂਜੀ। ਅੱਛਾ।
ਪਹਿਲਾਂ ਤਾਂ ਉੱਦਾਂ ਦਾ ਜੱਦੀ ਪੁਸ਼ਤੀ ਆਪਾਂ ਭਾਜੀ ਕੱਢਦੇ ਹੀ ਸੀ, ਇੱਕ ਕੜਾਹ ਤਾਂ ਆਪਣੇ ਘਰ ਚੱਲਦਾ ਹੀ ਹੁੰਦਾ ਸੀ ਹਨਾ, ਉੱਤੇ ਆਪਾਂ ਕੱਢਦੇ ਹੁੰਦੇ ਸੀਗੇ ਗੁੜ ਸਧਾਰਨ, ਹਾਂ ਪੁਰਾਣਾ ਤਰੀਕਾ ਹੁੰਦਾ ਸੀ, ਆਪਾਂ ਕੱਢਦੇ ਹੀ ਹੁੰਦੇ ਸੀ, ਫਾਦਰ ਸਾਹਿਬ ਦੇ ਨਾਲ ਛੋਟੇ ਛੋਟੇ ਹੁੰਦੇ ਲੱਗੇ ਹੋਏ ਸੀ ਹਨਾ।
ਹਾਂਜੀ। ਸਧਾਰਨ ਜੋ ਪੁਰਾਣਾ ਜੋ ਵਿਰਾਸਤ ਚੱਲੀ ਆਉਂਦੀ ਗੁੜ ਦੀ। ਅੱਛਾ। ਤੇ ਵੀ ਇਹ ਤੁਹਾਡੇ ਮਾਮਾ ਜੀ ਹੁਣੀ ਤੁਹਾਨੂੰ ਇਸ ਇਹ ਇਹ ਚਲਾਉਣ ਦੇ ਵਿੱਚ ਸਹਿਯੋਗ ਦਿੱਤਾ?
ਹਾਂਜੀ ਭਾਜੀ, ਹਾਂਜੀ ਪੂਰਾ ਸਹਿਯੋਗ ਹੈ ਜੀ, ਉਹਨਾਂ ਦਾ ਹੀ ਆ ਸਾਰਾ ਕੁਝ। ਉਹਨੀ ਬਸ ਮੈਨੂੰ ਇੱਕ ਇਹੀ ਆ ਵੀ ਕਹਿੰਦੇ ਮਿੱਲਾਂ 'ਚ ਜਾਣ ਤੋਂ ਤੂੰ ਧੱਕੇ ਖਾਣ ਤੋਂ ਤੈਨੂੰ ਬਚਾਉਣਾ, ਵੀ ਤੈਨੂੰ ਘਰੇ ਕੰਮ ਖੋਲ ਕੇ ਦਿੰਨੇ ਆ ਆਪਣਾ ਹੀ, ਜੇ ਆਪਾਂ ਇਹਦੇ ਵਿੱਚ ਪਾਸ ਹੋ ਗਏ ਤਾਂ।
ਤੇ ਇਹ ਅੱਛਾ। ਅੱਛਾ ਜੀ।
ਅਸੀਂ ਇੱਕ ਕੋਸ਼ਿਸ਼ ਕੀਤੀ ਆ, ਬਾਕੀ ਅਸੀਂ ਕਹਿ ਨਹੀਂ ਸਕਦੇ ਵੀ ਅਸੀਂ ਕਾਮਯਾਬ ਹੋ ਗਏ ਜਾਂ ਨਹੀਂ, ਇਹ ਸਾਡੀ ਕੋਸ਼ਿਸ਼ ਆ।
ਨਹੀਂ ਨਹੀਂ ਨਹੀਂ, ਕਾਮਯਾਬ ਕਾਮਯਾਬ ਕਿਉਂ ਨਹੀਂ ਹੋਣਗੇ ਕਾਮਯਾਬ?
ਹਾਂਜੀ, ਅਸੀਂ ਕੋਸ਼ਿਸ਼ ਕਰ ਰਹੇ ਆ ਵੀ ਕਾਮਯਾਬ ਹੋ ਗਏ।
ਹਾਂਜੀ, ਉਹ ਪਰਮਾਤਮਾ ਅਕਾਲ ਪੁਰਖ ਹੈ, ਮੇਰੀ ਗੱਲ ਸੁਣੋ, ਕਾਮਯਾਬੀ ਵਾਲੀ ਗੱਲ ਠੀਕ ਆ।
ਹਾਂਜੀ ਹਾਂਜੀ, ਚਲੋ ਹਜੇ ਕਰ ਰਹੇ ਆ ਭਾਜੀ, ਨਵੇਂ ਕੰਮ ਆ।
ਦੂਜੀ ਗੱਲ ਇਹ ਆ, ਇਹ ਤੁਹਾਡੇ ਹਿਸਾਬ ਨਾਲ ਇਹ ਕਿੱਥੇ ਕੁ ਤੱਕ ਦਾ ਬਜਟ ਆ ਇਹ ਸਾਰਾ
ਹਜੇ ਤਾਂ ਭਾਜੀ ਅਸੀਂ ਬਜਟ ਦਾ ਕੋਈ ਕਹਿ ਨਹੀਂ ਸਕਦੇ ਕਿ ਵੀ ਕਿੰਨਾ ਹੋ ਗਿਆ।
ਐਸਟੀਮੇਟਲੀ?
ਅਸੀਂ ਤੀਹ ਕੁ ਲੱਖ ਰੁਪਏ ਦਾ ਔਸਤ ਲਾ ਕੇ ਚੱਲੋ ਵੀ ਇੰਨਾ ਕੁ ਸਾਡਾ ਖਰਚ ਹੋ ਗਿਆ ਨਾ।
ਇਹ ਸਭ ਆਜ਼ਾਦ ਕਰਨ ਦੇ ਉੱਤੇ।
ਹਾਂ, ਆਜ਼ਾਦ ਕਰਨ ਦੇ ਉੱਤੇ ਭਾਜੀ।
ਠੀਕ ਹੈ, ਵਿੱਚੇ ਬੋਇਲਰ, ਵਿੱਚੇ ਆ ਅਲੱਗ-ਅਲੱਗ ਚੀਜ਼ਾਂ ਸਾਰੀਆਂ।
ਆ ਸਾਰਾ ਕੁਝ, ਜਿੰਨੀਆਂ ਕੋਈ ਸ਼ੈੱਡ ਵੀ ਪਈ ਆ, ਕੋਈ ਹੋਰ ਵੀ ਸਾਡਾ ਕੰਮ ਮਿਸਤਰੀਆਂ ਦਾ ਚੱਲੀ ਜਾਂਦਾ, ਕੋਈ ਪਲੰਬਰਿੰਗ ਦਾ ਚੱਲੀ ਜਾਂਦਾ ਭਾਜੀ ਅਜੇ ਕੰਮ, ਕੋਈ ਲਾਈਟਾਂ ਦਾ, ਕੋਈ ਕੁਛ ਨਾ, ਜੋ ਵੀ ਸਾਨੂੰ ਆਉਂਦਾ ਆ।
ਹਾਂਜੀ, ਹਾਲੇ ਵੀ। ਠੀਕ ਹੈ। ਤੇ ਜਿਹੜਾ ਤੁਸੀਂ ਇੱਥੇ ਤਿਆਰ ਕਰਦੇ ਆ, ਅਸੀਂ ਵਰਤਿਆ ਜਾਂ ਵੀਡੀਓ ਵੀ ਵਾਇਰਲ ਕੀਤੀ ਆ, ਇਹ ਬਿਲਕੁਲ ਕੁਦਰਤੀ ਦੂਜਾ ਆ?
ਹਾਂਜੀ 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 ਭਾਜੀ। ਹਾਂ ਭਾਜੀ ਬਿਲਕੁਲ, ਜਿੱਦਾਂ ਆਪਾਂ ਘਰਾਂ 'ਚ ਗੁੜ ਕੱਢਦੇ ਆ ਪੁਰਾਣੇ ਤਰੀਕੇ ਨਾਲ, ਉਹੀ ਕੱਢਦੇ ਆ ਆਪਾਂ। ਇਹਦੇ ਵਿੱਚ ਕੋਈ ਮਿਲਾਵਟ ਨਹੀਂ, ਕੋਈ ਕੁਛ ਨਹੀਂ, ਬਿਲ ਨੈਚੁਰਲ ਆ।
ਠੀਕ ਹੈ। ਇੱਕ ਮਿੱਠਾ ਸੋਡਾ ਹੀ ਪਾਉਂਦੇ ਬਸ।
ਮਿੱਠਾ ਸੋਡਾ ਪਾਉਣਾ ਹੀ ਪੈਣਾ ਸਾਨੂੰ, ਕਿਉਂ ਸਾਡੇ ਕੋਲ ਭਿੰਡੀ ਦਾ ਇੰਨੀ ਭਿੰਡੀ ਵੀ ਇੰਨੀ ਹੈ ਨਹੀਂ ਵੀ ਅਸੀਂ ਕਹੀ ਆ ਜੇ ਵੀ ਅਸੀਂ ਭਿੰਡੀ ਦਾ ਹੀ ਪਾ ਕੇ ਕੱਢਦੇ ਆ ਜਾਂ ਨਹੀਂ, ਮਿੱਠਾ ਸੋਡਾ ਪਾ ਕੇ ਨਿਖਾਰ ਰਹੇ ਆ ਅਸੀਂ ਬਸ।
ਹਾਂ, ਠੀਕ ਹੈ। ਬਸ ਹੋਰ ਕੋਈ ਇਹ ਤੋਂ ਸਿਵਾ ਕੁਝ ਨਹੀਂ ਵਰਤਦੇ, ਇਹ ਗਰੰਟੀ ਆ।
ਨਹੀਂ ਭਾਜੀ ਕੁਛ ਨਾ ਨਾ ਕੁਛ ਵੀ ਨਹੀਂ ਭਾਜੀ, ਜਦ ਮਰਜ਼ੀ ਫੁੱਲ ਗਾਰੰਟੀ ਭਾਜੀ।
ਠੀਕ ਹੈ।
ਹਾਂ, ਕੁਦਰਤੀ ਤੁਸੀਂ ਗੁੜ ਵੀ ਪ੍ਰਮਾਤਮਾ ਦੀ ਮਿਹਰ ਨਾਲ ਇੰਨਾ ਕੁ ਸੋਹਣਾ ਬਣਿਆ ਕਿ ਅਸੀਂ ਵੀ ਸਾਰੀ ਜ਼ਿੰਦਗੀ ਚਲੋ ਗੁੜ ਕੱਢਦੇ, ਸਾਡੇ ਬਾਪ ਹੁਣੀ ਮੇਰਾ ਇਦਾਂ ਦਾ ਗੁੜ ਹੀ ਨਹੀਂ ਸਾਤੋਂ ਵੀ ਬਣਿਆ ਸੀ ਕਦੀ, ਜਿੱਦਾਂ ਦੀ ਇਹਦੇ ਨਾਲ ਕੁਆਲਿਟੀ ਬਣੀ ਹੈ ਨਾ।
ਹਾਂ ਹਾਂ ਹਾਂ, ਜਿੱਦਾਂ ਦੀ ਬਣੀ ਆ।
ਹਾਂ, ਕੁਆਲਿਟੀ ਹੈਗੀ ਆ।
ਨਹੀਂ, ਤੁਸੀਂ ਮੰਨਦੇ ਆ ਬਈ ਇਹਦੇ ਨਾਲ ਤਕਨੀਕ, ਇਸ ਤਕਨੀਕ ਦੇ ਨਾਲ ਉਹ ਪੁਰਾਣੀ ਵਾਲੀ ਤਕਨੀਕ ਦੇ ਨਾਲੋਂ ਕੁਝ ਬੈਟਰ ਹੁੰਦਾ?
ਹਾਂ ਭਾਜੀ, ਕੁਛ ਕੁਆਲਿਟੀ 'ਚ ਫਰਕ ਪਿਆ ਆ।
ਕੀ ਗੁੜ ਦੀ ਰੰਗ 'ਚ ਜਾਂ ਕਾਸੇ 'ਚ, ਕਾਹਦੇ 'ਚ?
ਹਾਂ, ਰੰਗ 'ਚ ਵੀ ਭਾਜੀ ਹੈਗਾ ਆ ਫਰਕ, ਤਾਂ ਉਹਦੀ ਮਠਿਆਸ, ਚਲੋ ਸਫਾਈ 'ਚ ਵੀ ਹੈਗਾ। ਜਦੋਂ ਆਮ ਆਪਾਂ ਕੜਾਹੇ ਤੇ ਪੁਰਾਣੇ ਦੇ ਕੱਢਦੇ ਸੀ, ਇਧਰੋਂ ਹਵਾ ਇਧਰੋਂ ਹਵਾ ਆ ਗਈ, ਥੱਲੇ ਝੁਲਕਾ ਵੱਧ ਪੈ ਗਿਆ, ਉਹ ਸਵਾਹ ਉੜ ਕੇ ਵਿੱਚ ਪੈ ਗਈ ਹਨਾ।
ਉਹ ਇੰਨੀ ਸਫਾਈ ਹੈ ਨਹੀਂ। ਹਾਂ, ਇਹ ਸਾਰਾ ਬੰਦ ਆ। ਹਾਂ,
ਫਿਰ ਉਹ ਜਦੋਂ ਚੁੱਭਾ ਬਾਲਦੇ ਸੀ, ਜੇ ਅਨਟ੍ਰੇਨਡ ਬਾਲਦਾ ਉਹ ਮਾੜੇ ਸੇਕ ਵੱਧ ਦੇ ਦੇਣਾ, ਐਂਡ 'ਚ ਆ ਕੇ ਪੱਤ ਖਰਾਬ ਹੋ ਜਾਣੀ ਜਾਂ ਉਹ ਫੁੱਲ ਜਾਣੀ।
ਜ਼ਿਆਦਾ ਲਾਉਣ ਦਾ।
ਇੱਥੇ ਆਪਣੇ ਹੱਥ 'ਚ ਹੀ ਆ ਸਭ ਕੁਝ, ਜਦੋਂ ਤੁਸੀਂ ਬੰਦ ਕਰਤਾ ਬਾਲ ਨਾਲੇ ਬੰਦ ਆ ਸਭ ਕੁਝ।
ਹਾਂ, ਇੱਥੇ ਸਾਰਾ ਠੀਕ ਹੈ ਜੋ ਤੁਸੀਂ ਦਿਖਾ ਰਹੇ ਆ।
ਹਾਂ, ਤੇ ਬਾਲ ਲੱਗੇ ਉਹ ਭਾਜੀ, ਆਹ ਜਿਹੜਾ ਸੇਕ ਦੇ ਬਾਲ ਲੱਗੇ ਆ, ਇਹ ਤੋਂ ਹੀ ਆਪਾਂ ਉਨਾ ਪ੍ਰੈਸ਼ਰ ਛੱਡੀ ਜਾਣਾ ਜਿੰਨੀ ਤੁਹਾਨੂੰ ਲੋੜ ਆ।
ਹਾਂ ਬੇਟਾ ਦਿਖਾ। ਹਾਂਜੀ
ਬੰਦ ਕਾ ਉੱਪਰਲੇ ਪਾਸੇ ਕੜਾਹੇ ਤੇ ਚੱਲਦਾ, ਆਹ ਥੱਲੇਲੇ ਪਾਸੇ ਭਾਜੀ ਚੱਲਦਾ।
ਹਾਂਜੀ।
ਇੱਥੋਂ ਅਸੀਂ ਛੱਡੀ ਜਾਣਾ, ਇੱਥੋਂ ਬੰਦ ਕਰੀ ਜਾਣਾ ਤੁਸੀਂ।
ਅੱਛਾ ਜੀ, ਇੱਥੋਂ ਜਿੰਨੀ ਤੁਸੀਂ ਚਾਹੋ ਹੀਟ ਦੇ ਸਕਦੇ ਆ।
ਹਾਂ, ਇੱਥੋਂ ਜਦੋਂ ਹਾਂ ਜਦੋਂ ਤੁਸੀਂ ਮੈਲ ਨਿਖਾਰਨੀ ਆ, ਇੱਥੋਂ ਉਸ ਹਿਸਾਬ ਨਾਲ ਸੈਟਿੰਗ ਕਰ ਲਓ, ਤੁਹਾਡੀ ਮੈਲ ਵਿੱਚ ਨਹੀਂ ਰਲਦੀ, ਬਸ ਉੱਥੇ ਹੀ ਚੱਲੀ ਜਾਣਾ ਇਹਨੇ ਇੱਕ ਟੱਕ।
ਹਾਂਜੀ,
ਇਹ ਨਹੀਂ ਵੀ ਕਦੇ ਝੋਲਕਾ ਘੱਟ ਗਿਆ, ਕਦੇ ਵੱਧ ਗਿਆ, ਪੱਤ ਡਿੱਪ ਹੀ ਚੱਕਦੇ ਹੋਏ, ਇਹ ਵਾਲਾ ਕੰਮ ਹੈ ਨਹੀਂ ਭਾਜੀ।
ਠੀਕ। ਇਦਾਂ ਨਹੀਂ ਹੈ।
ਉਹਦੇ ਕਰਕੇ ਕੁਆਲਿਟੀ ਆ, ਕਿਉਂਕਿ ਸਾਰਾ ਸੇਕ ਧੁਰ ਤੱਕ ਪੱਤ ਨੂੰ ਇੱਕੋ ਜਿਹਾ ਲੱਗਦਾ।
ਜਦੋਂ ਸਟਾਰਟਿੰਗ ਤੇ ਸੇਕ ਜ਼ਿਆਦਾ ਰੱਖਦੇ ਆ।
ਹਾਂ, ਸਟਾਰਟਿੰਗ ਤੇ ਜਦੋਂ ਆਪਾਂ ਭਾਜੀ ਇਹ ਚ ਵਿੱਚ ਪਾ ਦਿੰਦੇ ਨਾ ਰਸ, ਰਸ ਪਾ ਕੇ ਇੱਕ ਵਾਰ ਅਸੀਂ ਦੋਏ ਬਾਲ ਛੱਡ ਦਿੰਦੇ ਆ, ਪੂਰਾ ਛੱਡ ਦਿੰਦੇ ਆ।
ਹਾਂਜੀ, ਪੂਰੇ।
ਜਦੋਂ ਫਿਰ ਸਾਨੂੰ ਪਤਾ ਲੱਗ ਜਾਣ ਲੱਗ ਪੈਂਦਾ ਵੀ ਮੈਲ ਆਉਣੇ ਵਾਲੀ ਆ ਜਾਂ ਆਉਣ ਲੱਗੀ ਆ, ਫਿਰ ਇੱਕ ਬਾਲ ਅਸੀਂ ਬੰਦ ਕਰ ਲੈਂਦੇ, ਇੱਕ ਛੱਡ ਦਿੰਦੇ ਕਿ ਮੈਲ ਵਿੱਚ ਨਾ ਰਲ ਜਾਵੇ ਜ਼ਿਆਦਾ ਸੇਕ ਨਾਲ।
ਅੱਛਾ, ਹਾਂ,
ਫਿਰ ਅਸੀਂ ਮੈਲ ਇੱਕ ਇੱਕ ਸੇਕੇ ਨਾਲ ਹੀ ਮੈਲ ਚੱਕਦੇ ਆ ਭਾਜੀ।
ਠੀਕ ਹੈ।
ਇੱਕ ਚਿੱਤੇ ਨਾਲ ਐਨ ਚੱਕ ਕੇ ਨਿਖਾਰ ਕੇ ਪੱਤ ਨੂੰ, ਜਦੋਂ ਸਾਡੀ ਐਨ ਫਾਈਨਲ ਹੋ ਗਈ, ਫਿਰ ਅਸੀਂ ਦੋਏ ਛੇਕੇ ਛੱਡ ਦਿੰਦੇ ਭਾਜੀ।
ਹਾਂਜੀ,
ਫੇਰ ਉੱਬਲ ਜਾਂਦੀ ਆ।
ਠੀਕ ਆ। ਹਾਂਜੀ,
ਜਦੋਂ ਪੱਤ ਵੇ ਫੜ ਕੇ ਪੈ ਗਏ ਐ ਟਿਕਾਣੇ ਆ ਗਿਆ, ਆਪਾਂ ਤੇਲ ਪਾ ਕੇ ਨਹੀਂ, ਫੇਰ ਇਹਨੂੰ ਫੇਰ ਸੇਕੇ ਨੂੰ ਕੰਟਰੋਲ ਕਰ ਲਾ ਆਪਾਂ ਨੇ ਭਾਜੀ, ਜਿੱਥੇ ਜਿੱਥੇ ਆਪਾਂ ਨੂੰ ਚਾਹੀਦਾ, ਜਿੱਦਾਂ ਜਿੱਦਾਂ ਕੰਟਰੋਲ।
ਅੱਛਾ ਜੀ। ਹੁਣ ਇਹਨਾਂ ਨੂੰ ਬੇਟਾ ਦਿਖਾ ਲੈ, ਇਹਨਾਂ ਨੂੰ ਹੁਣ ਧੋ ਕੇ ਬਸ ਇਸ ਵੇਲੇ ਇਹਨਾਂ ਨੂੰ ਧੋ ਕੇ ਕੱਢ ਦੇਣਾ ਕੱਲੇ ਕੱਲੇ ਨੂੰ।
ਹਾਂਜੀ ਭਾਜੀ। ਹਾਂ, ਹੁਣ ਇਹਨੂੰ ਭਾਜੀ ਐਨ ਹਾਂ ਧੋ ਕੇ ਪਹਿਲਾਂ ਜਿਹੜਾ ਮਿੱਠੇ ਵਾਲਾ ਪਾਣੀ ਅਸੀਂ ਧੋ ਕੇ ਕੱਢ ਲੈਣਾ, ਇਹ ਸਾਡੇ ਪਸ਼ੂਆਂ ਦੇ ਕੰਮ ਆ ਜਾਂਦਾ ਆਪਣੇ ਭਾਜੀ, ਘਰ ਧੋਣ ਵਗੈਰਾ, ਜਿੱਦਾਂ ਆਪਾਂ ਘੋੜੇ ਬੋਲਦਾ ਬੁਲਦਾ ਨੂੰ ਪੈ ਜਾਂਦਾ ਹੈ, ਮੱਝਾਂ ਮੁੱਝਾਂ ਨੂੰ ਨਾ, ਇਹ ਚੀਜ਼ ਵਧੀਆ ਹੁੰਦੀ ਆ।
ਅੱਛਾ ਜੀ, ਅੱਛਾ ਜੀ। ਹਾਂ, ਠੀਕ ਹੈ ਜੀ। ਹਾਂ,
ਤੇ ਉਸ ਤੋਂ ਬਾਅਦ ਅਸੀਂ ਹੁਣ ਫਿਰ ਬਾਅਦ ਚੋਂ ਪ੍ਰੈਸ਼ਰ ਚਲਾ ਕੇ ਸਾਰੇ ਕੜਾਹੇ ਐਨ ਧੋ ਦੇਣੇ ਆ ਭਾਜੀ, ਪਾਣੀ ਸਾਫ਼ ਪਾਣੀ ਨਾਲ ਆ ਟੋਟੇ ਕਰ ਦੇਣੇ ਆ ਭਾਜੀ ਉਸ ਤੋਂ ਬਾਅਦ।
ਪਾਣੀ ਨਾਲ ਫੇਰ ਉਹ ਤੋਂ ਬਾਅਦ ਟੇਢੇ ਕਰ ਦੇਣੇ। ਅੱਛਾ ਜੀ,
ਹਾਂ, ਆਟੋਮੈਟਿਕ ਤੁਸੀਂ ਦੇਖਿਆ ਹੀ ਆ, ਉਹ ਟੇਢੇ ਹੋਈ ਜਾਂਦੇ ਆ, ਹਰੇਕ ਨੇ ਦੇਖਿਆ ਨਾ।
ਜਦੋਂ ਕੱਢਦੇ ਆ।
ਹਾਂ ਭਾਜੀ, ਏਦਾਂ ਹੀ ਫਿਰ ਟੇਢੇ ਕਰਕੇ ਥੱਲੇ ਪਾਣੀ ਤੇ ਸਾਰਾ ਥੱਲੇ ਵੀ ਧੋ ਕੇ ਹੀ ਐਨ ਜਾਣਾ ਹੁਣ ਸਾਰਾ।
ਤਾਂ ਹੀ ਭਾਜੀ ਟਾਇਲ ਵੀ ਲਾਈ ਸੀ ਵੀ ਟਾਇਲ ਤੇ ਇੱਕ ਤਾਂ ਧੋਣਾ ਸੌਖਾ, ਇੱਕ ਪਾਣੀ ਸਫਾਈ ਰਹਿੰਦੀ।
ਆਉਣ ਵਾਲਾ ਥੱਲਾ ਸਾਫ਼ ਰਹੇ ਸਾਰੇ ਦੇ ਵਿੱਚ।
ਹਾਂ, ਸਫਾਈ ਰਹਿੰਦੀ। ਹਾਂਜੀ ਭਾਜੀ।
ਅੱਛਾ ਜੀ।
ਅਸੀਂ ਜਦੋਂ ਚਲਾਵਾਂਗੇ ਹਜੇ ਹੋਰ ਸਾਨੂੰ ਦਿੱਕਤਾਂ ਆਉਂਦੀਆਂ, ਜਿੱਦਾਂ ਹੁਣ ਆਮ ਬੰਦੇ ਤੋਂ ਤਾਂ ਕੋਈ ਦੇਖਣ ਬਹੁਤ ਆਉਂਦੇ ਆ ਬੰਦੇ ਨਾ, ਉਹ ਆਉਂਦੇ ਅੰਦਰ ਨੂੰ ਮਿੱਟੀ ਆਉਂਦੀ ਜਾਂ ਕੁਝ ਵੀ ਆਉਂਦਾ।
ਹਾਂ,
ਜਦੋਂ ਸਾਡਾ ਐਨ ਚੱਲ ਗਿਆ ਫਿਰ ਪੱਕੀ ਅਸੀਂ ਇੱਥੇ ਇਹਨਾਂ ਲਈ ਟੀਮ ਰੱਖਾਂਗੇ ਤੇ ਹਾਂ, ਇਹਦੇ ਵਾਸਤੇ ਉਹ ਟੀਮ ਬੰਦਾ ਜਿਹੜਾ ਬਾਹਰ ਨਾ ਜਾਊਗਾ, ਉਹ ਅੰਦਰੇ ਕੰਮ ਕਰਿਆ ਕਰੂ ਪੂਰਾ, ਉਹਨੂੰ ਵਰਦੀ ਵਗੈਰਾ ਕਰਾਂਗੇ ਕੁਝ ਨਾ ਕੁਝ, ਜਿੱਦਾਂ ਵੀ ਸਾਡੀ ਸੋਚ ਵਧੀ ਗਈ।
ਇਹਦੇ ਵਾਸਤੇ। ਅੱਛਾ, ਅਗਲੀ ਵਾਰ ਤੇ।
ਹਾਂ, ਅਗਲੀ ਵਾਰ ਤੇ ਕਰਾਂਗੇ ਯਾਰ। ਇਸ ਸਾਲ ਤਾਂ ਅਸੀਂ ਟ੍ਰਾਇਲ ਹੀ ਸਮਝ ਕੇ ਚੱਲੋ ਵੀ ਅਸੀਂ ਟ੍ਰਾਇਲ ਹੀ ਕਰਦੇ ਪਏ।
ਅੱਛਾ, ਤੇ ਫਿਰ ਵੀ ਇਸ ਸਾਲ ਮੰਨ ਕੇ ਚੱਲ ਲਈਏ ਵੀ ਆਪਾਂ ਕਿੰਨੀਆਂ ਕੁ ਕੱਢਦੇ ਆ ਕਰਾਂ ਇਹ ਇਸ ਇਸ ਰਫ਼ਤਾਰ ਦੇ ਹਿਸਾਬ ਨਾਲ ਵੀ ਕਿੰਨੀਆਂ ਕੱਢ ਦਿੰਨੇ ਆ?
ਜੇ ਅਸੀਂ ਭਾਜੀ ਏਦਾਂ ਜਿੱਦਾਂ ਆਪਣੇ ਜਿੱਦਾਂ ਸਵੇਰ ਨੂੰ ਅੱਠ ਕੁ ਵਜੇ ਆਏ ਆ, ਅੱਠ ਸਾਢੇ ਕੁ ਅੱਠ ਵਜੇ ਆਪਣੇ ਬੰਦੇ ਆਉਂਦੇ ਕੰਮਾਂ ਕਾਰਾਂ ਤੇ ਸਾਰੇ ਹਨਾ, ਤੁਹਾਨੂੰ ਪਤਾ ਹੀ ਆ।
ਹਾਂਜੀ ਹਾਂਜੀ,
ਤਾਂ ਬਸ ਉਹ ਦਿਖਾ ਕੇ ਲੱਗੇ ਆ ਅਸੀਂ, ਅਮਰ ਪਤਾ ਨੀ ਕਿੰਨਾ ਕੁ ਟਾਈਮ ਹੋ ਗਿਆ ਹੋਣਾ, ਬਸ ਬੰਦ ਕਰਤਾ ਜੀ।
ਇਸ ਵੇਲੇ ਬੰਦ ਕਰਤਾ।
ਅਠਾਰਾਂ ਉੱਨੀ ਕੁ ਪੱਤਾ ਕੱਢੀਆਂ ਭਾਜੀ ਬੜੇ ਮਜ਼ੇ ਨਾਲ, ਛੇ ਬੰਦੇ ਆ ਅਸੀਂ।
ਅੱਛਾ, ਮਤਲਬ ਕਿ ਵੀਹ ਤਾਂ ਨਾਰਮਲੀ ਗੱਲ ਹੈ ਇਹਨੇ।
ਹਾਂ, ਕੱਢ ਸਕਦੇ ਆ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਕੇ ਕੱਢ ਲਓ, ਇਹਨੂੰ ਟਾਈਮ ਨਾਲ ਚਲਾ ਦਿਓ, ਨਾ ਬੰਦ ਕਰੋ ਰਾਤ ਦੇ ਦਸ ਵਜੇ ਤੱਕ।
ਹਾਂ, ਅੱਛਾ, ਨਾ ਬੰਦ ਕਰ ਬੰਦੇ ਹੋਣ।
ਉਹ ਤਾਂ ਕੱਢਣ ਦੇ ਆ ਬੰਦੇ ਹੋਣ ਜਾਂ ਮੋਰੇ ਟੀਮ ਵਰਕ ਕਰਾਂਗੇ।
ਹਾਂਜੀ।
ਜੇ ਸਾਡੀ ਗਾਹਾਂ ਦੇ ਸੀਜ਼ਨ ਆ, ਅਸੀਂ ਇਹ ਚਾਹੁੰਦੇ ਵੀ ਚੌਵੀ ਘੰਟੇ ਵੀ ਅਸੀਂ ਤਾਂ ਚਲਾ ਸਕਦੇ ਹਾਂ।
ਤੇ ਦੂਜੀ ਗੱਲ ਇਹ, ਇਹ ਉਹ ਤੋਂ ਇਲਾਵਾ ਜਿੰਨਾ ਤੁਸੀਂ ਮਿੱਲ 'ਚ ਸਿੱਟਿਆ, ਉਹ ਤੋਂ ਇਲਾਵਾ ਕੁਝ ਖਾਸ ਇੱਥੇ ਵਾਸਤੇ ਰੱਖਿਆ ਕਰੋਗੇ?
ਹਾਂਜੀ ਹਾਂ ਭਾਜੀ, ਅਸੀਂ ਫਿਰ ਦੇਖਾਂਗੇ ਸਾਡੇ ਕਿੰਨੀ ਇੱਥੇ ਕਿੰਨੀ ਇੱਥੇ ਸਾਡੇ ਭਾਜੀ ਅੱਠ ਕਿੱਲੇ ਆ ਸਾਡੇ ਇੱਥੇ।
ਹਾਂ, ਇੱਥੇ ਇੱਥੇ ਕਿੰਨੇ ਖੇਤ ਆ ਇੱਥੇ ਹੀ?
ਹਾਂਜੀ, ਇੱਥੇ ਹੀ ਆ ਭਾਜੀ।
ਅੱਛਾ ਜੀ।
ਚਲੋ ਇਦਾਂ ਨਹੀਂ ਹੁੰਦਾ ਵੀ ਹਰੇਕ ਸਾਲ ਇਹ ਗੰਨਾ ਹੀ ਹੋਈ ਜਾਣਾ, ਵਿੱਚ ਬਸ ਬਦਲਣੀ ਪੈਂਦੀ ਆ।
ਹਾਂਜੀ।
ਪਹਿਲਾਂ ਪਹਿਲਾਂ ਅਸੀਂ ਮੋਢੇ, ਹੁਣ ਅੱਗੇ ਕਦੀ ਅਸੀਂ ਮੋਢਾ ਨਹੀਂ ਰੱਖਦੇ ਸੀ ਭਾਜੀ, ਮੈਂ ਸਾਰਾ ਗੰਨਾ ਪੱਟ ਕੇ ਬੀਜਦਾ ਸੀ ਮਿੱਲ ਵਾਸਤੇ।
ਹਾਂ। ਅੱਛਾ।
ਹਾਂ, ਮੋਢੇ ਦਾ ਥੋੜਾ ਝਾੜ ਘਾਟ ਜਿਹੜਾ ਚੂਹਾ, ਹੁਣ ਅਸੀਂ ਮੋਢਾ ਸਾਂਭਿਆ ਕਰਾਂਗੇ।
ਅੱਛਾ,
ਮੋਢੇ ਦਾ ਗੁੜ ਫੇਰ ਪਹਿਲਾਂ ਬਣ ਲੱਗ ਪੈਂਦਾ, ਦੁਸਹਿਰੇ ਤੋਂ ਭਾਜੀ ਸ਼ੁਰੂ ਹੋ ਜਾਂਦਾ।
ਜ਼ਿਆਦੇ। ਹਾਂ
ਹਾਂ, ਉਹਦਾ ਜ਼ਿਆਦਾ ਕੁਆਲਿਟੀ ਵਧੀਆ ਬਣ ਲੱਗ ਪੈਂਦੀ ਆ।
ਹਾਂ,
ਪਰ ਸਾਡੇ ਕੋਲ ਬੀਜ ਸੀਗਾ ਵਧੀਆ ਰੱਖਿਆ ਸੀਗਾ, ਪਰ ਗੁੜ ਬਹੁਤ ਸੋਹਣਾ ਬਣਿਆ ਭਾਜੀ।
ਠੀਕ ਠੀਕ ਹੈ।
ਹਾਂ, ਹੁਣ ਇਹੋ ਅਸੀਂ ਵੀ ਹੋਰ ਗਾਹਾਂ ਵੀ ਸਰਚ ਕਰਾਂਗੇ ਜਿਹੜੇ ਵੀ ਵਧੀਆ ਗੁੜ ਲਈ, ਕੁਛ ਮਹਿਕਮੇ ਵਾਲਿਆਂ ਨੇ ਸਾਨੂੰ ਦੱਸੀ ਜਾਂਦੇ ਆ।
ਅੱਛਾ, ਜਿਹੜੇ ਜਿਹੜੇ ਵੀ ਸਪੈਸ਼ਲੀ।
ਆ ਲੱਗ ਲੱਗੀ ਜਾਂਦਾ ਭਾਜੀ ਕੁਛ ਨਾ ਕੁਛ ਪਤਾ, ਰੋਜ਼ ਦੀ ਰੋਜ਼ ਸਿੱਖਦੇ ਹੀ ਆ, ਫੇਰ ਉਦਾਂ ਦਾ ਆਪਾਂ ਕਰ ਦਾਂਗੇ।
ਠੀਕ ਹੈ। ਤੇ ਇਹ ਹਾਲੇ ਫਰਵਰੀ ਮਾਰਚ ਤੇ ਹੀ ਚੱਲੇਗਾ? ਮਾਰਚ ਤੇ ਹੀ?
ਹਾਂ, ਚਲਾਵਾਂਗੇ ਅਪ੍ਰੈਲ ਤੱਕ, ਅਪ੍ਰੈਲ ਦੇ ਐਂਡ ਤੱਕ, ਜਿੰਨਾ ਚਿਰ ਗੁੜ ਬਣਦਾ ਰਿਹਾ ਬਣਾਈ ਜਾਵਾਂਗੇ। ਗੰਨਾ ਬਹੁਤ ਹੈ ਆਪਣੇ ਕੋਲ, ਆਪਾਂ ਰੱਖਿਆ ਹੈ ਗੰਨਾ।
ਗੰਨਾ ਬਹੁਤ ਆ।
ਸਾਡੀ ਮਿੱਲੇ ਵੀ ਜਾਂਦੀ ਹੈ ਇੱਕ ਦਿਨ ਛੱਡ ਕੇ ਟਰਾਲੀ ਜਾਂਦੀ ਜਾਂਦੀ ਆ ਭਾਜੀ, ਕਿਉਂ ਗੰਨਾ ਜ਼ਿਆਦਾ ਆ।
ਅੱਛਾ ਜੀ, ਜਾਂਦੀ ਜਾਂਦੀ ਸੱਤਰ ਅੱਸੀ ਖੇਤ ਦੀ ਗੰਨੇ ਦੀ ਪੈਦਾਇਸ਼ ਆ ਤੁਹਾਡੀ।
ਹਾਂ ਭਾਜੀ ਕਰਦੇ, ਹਾਂ ਭਾਜੀ।
ਠੀਕ ਹੈ।
ਹਾਂ
ਅੱਛਾ, ਤੇ ਇਹਦੇ ਵਿੱਚ ਜਿਵੇਂ ਤੁਸੀਂ ਦੱਸ ਰਹੇ ਆ, ਹਾਲੇ ਗਾਹਾਂ ਤੋਂ ਗਾਹਾਂ ਹੋਰ ਸਟੈਪ ਬਾਈ ਸਟੈਪ ਹੁੰਦੇ ਜਾਣੇ ਆ।
ਹਾਂ, ਹਜੇ ਤੱਕ ਤਾਂ ਅਸੀਂ ਭਾਜੀ ਇਹ ਵੀ ਪਰਫੈਕਟ ਨਹੀਂ ਕਹਿੰਦੇ ਵੀ ਅਸੀਂ ਕਾਮਯਾਬ ਹਾਂ ਇਸ ਕੰਮ 'ਚ।
ਉਹ ਨਹੀਂ ਨਹੀਂ ਕਾਮਯਾਬ। ਹਾਂਜੀ, ਠੀਕ ਹੈ, ਤੁਸੀਂ ਬਹੁਤ ਵਧੀਆ।
ਹਾਂ, ਠੀਕ ਨਹੀਂ, ਹਜੇ ਤੱਕ ਨਹੀਂ ਅਸੀਂ ਕਹਿ ਅਸੀਂ ਤੱਕ ਕਹਿ ਨਹੀਂ ਸਕਦੇ ਵੀ ਇਹ ਅਸੀਂ ਪਰਫੈਕਟ ਹੋ ਗਏ ਆ ਜਾਂ ਵੀ ਹਰ ਇੱਕ ਨੂੰ ਇਹ ਲਾਉਣਾ ਚਾਹੀਦਾ ਜਾਂ ਉਹ, ਪਰ ਨਹੀਂ, ਹਜੇ ਤਾਂ ਅਸੀਂ ਆਪ ਵੀ ਸੋਚੀ ਜਾਂਦੇ ਵੀ ਇੱਧਰ ਕਿੱਧਰ, ਹਾਂ ਵੀ ਕੀ ਹੋਊਗਾ, ਕਿੱਦਾਂ ਚੱਲਦਾ, ਕਿੰਨੀ ਸਾਨੂੰ ਲੇਬਰ ਪੈਂਦੀ, ਕਿੰਨਾ ਸਾਡਾ ਗੁੜ ਨਿਕਲਿਆ, ਕਿੰਨੇ ਥਾਂ 'ਚੋਂ।
ਹਾਂ, ਹਾਂਜੀ ਹਾਂਜੀ, ਕਿੱਦਾਂ? ਹਾਂ,
ਅਸੀਂ ਇਹ ਵੀ ਨਹੀਂ ਅਜੇ ਤੱਕ ਕੁਝ ਵੀ ਅੰਦਾਜ਼ਾ ਲਾਇਆ, ਨਹੀਂ ਲਾਇਆ, ਨਹੀਂ ਲਾਇਆ ਭਾਜੀ।
ਇਹ ਵੀ ਨਹੀਂ ਲਾ ਨਹੀਂ ਸਕਦੇ। ਅੱਛਾ, ਤੇ ਜਿਹੜੀ ਤੁਹਾਨੂੰ ਟ੍ਰੇਨਿੰਗ ਉੱਥੇ ਦਿੱਤੀ ਉਹਦੇ ਬਾਰੇ ਤੁਸੀਂ ਦੱਸੋਗੇ?
ਤੇ ਉਹ ਉਹਦੇ ਬਾਰੇ ਭਾਜੀ ਸਾਨੂੰ ਟ੍ਰੇਨਿੰਗ ਜਿੱਦਾਂ ਬਣਾਉਣ ਬਾਰੇ ਦੱਸਦੇ ਆ ਉੱਥੇ, ਗੁੜ ਕਿੱਦਾਂ ਬਣਾਉਣਾ, ਤੁਸੀਂ ਟੁਕੜੀ ਵਾਲਾ ਟੁਕੜੀਆਂ ਵਾਲਾ ਸੈਂਚਾ ਕਿੱਦਾਂ।
ਨਾਰਮਲੀ ਆ ਉਹ ਤਾਂ ਜਿਹੜੇ ਆਮ ਕੜਾਹੇ ਆਪਣੇ
ਹਾਂਜੀ ਭਾਜੀ, ਆਮ ਕੜਾਈ ਮਿਲਦੇ ਆ ਆਪਾਂ ਨੂੰ, ਉਹ ਝੋਕੇ ਵਾਲੇ ਤਿੰਨ ਤਿੰਨ ਪੈਨਲ ਲਾਏ ਹੋਏ ਹਰੇਕ ਨੇ।
ਉਹਦੇ ਉਹਦੇ ਤੇ ਹੀ ਆ, ਉਹਦੇ ਬਾਰੇ ਹੀ।
ਹਾਂ, ਲਾਏ ਹੋਆ ਇੱਥੇ ਮੁੰਡਿਆਂ ਨੇ, ਬਹੁਤ ਵਧੀਆ ਵਧੀਆ ਕੰਮ ਕਰਦੇ ਬੰਦੇ।
ਠੀਕ ਹੈ। ਅੱਛਾ।
ਉਹਨਾਂ ਤੋਂ ਉੱਥੇ ਜਾ ਕੇ ਸਾਡੇ ਪ੍ਰੈਕਟੀਕਲ ਵੀ ਉਹਨੀ ਕਰਾਏ ਆ।
ਅੱਛਾ।
ਉਹਨਾਂ ਕੋਲ ਏਦਾਂ ਟੁਕੜੀਆਂ ਵਾਲੇ ਸੈਂਚੇ ਵੀ ਮਿਲ ਜਾਂਦੇ, ਪੈਕਿੰਗ ਦਾ ਸਿਸਟਮ ਆ ਉਹਨਾਂ ਕੋਲ, ਉਹ ਆਪਾਂ ਕਰਾਂਗੇ ਸਾਰਾ ਹਨਾ।
ਅੱਛਾ। ਹਾਂਜੀ।
ਹਾਂ, ਹੌਲੀ ਹੌਲੀ ਕਰਾਂਗੇ ਭਾਜੀ, ਜਿੱਦਾਂ ਜਿੱਦਾਂ ਵੀ ਹੋਇਆ, ਪਰ ਮੋਹਰੇ ਸੇਲ ਵੀ ਹੋਵੇ ਹਨਾ। ਕੱਢਣ ਨੂੰ ਤਾਂ ਅਸੀਂ ਹੁਣ ਕੱਢ ਕੇ ਸੁੱਟੀ ਜਾਂਦੇ ਆ, ਮੋਹਰੇ ਵਿਕਣਾ ਵੀ ਚਾਹੀਦਾ ਹਨਾ।
ਨਹੀਂ ਨਹੀਂ, ਹਾਂ ਹਾਂ, ਕੱਢ ਕੇ ਸਿੱਟੀ। ਹਾਂਜੀ ਹਾਂਜੀ ਹਾਂਜੀ, ਹਾਂ, ਉਹ ਉਹ ਤਾਂ ਤੁਹਾਡਾ ਜਿੱਦਾਂ ਆਪਾਂ ਕਹੀਏ ਨਾ, ਜਿੱਦਾਂ ਜਿਵੇਂ ਜਿਵੇਂ ਪਤਾ ਲੱਗਦਾ ਜਾਂਦਾ ਹੁਣ।
ਹਾਂ ਨਾ ਨਾ ਤਾਂ ਅਸੀਂ ਚਾਹੁੰਦੇ ਆ ਵੀ ਅਸੀਂ ਰੇਟ ਘੱਟ, ਅਸੀਂ ਅੱਸੀ ਰੁਪਏ ਕਿਲੋ ਵੇਚਦੇ ਭਾਜੀ।
ਹਾਂ, ਇਹ ਵੀ ਹਾਂ ਜੈ ਜੀ।
ਅਸੀਂ ਇੰਨਾ ਹੀ ਵੇਚਾਂਗੇ, ਚਾਹੇ ਮੇਰਾ ਕੋਈ ਸਗਾ ਹੀ ਆ ਜਾਵੇ, ਭੈਣ ਭਰਾ ਜਿਹੜਾ ਮਰਜ਼ੀ ਆ ਜਾਵੇ, ਅਸੀਂ ਰੇਟ ਨਹੀਂ ਘੱਟ ਕਰਾਂਗੇ ਕਦੇ ਵੀ, ਨਾ ਵੱਧ ਕਰਾਂਗੇ।
ਠੀਕ ਹੈ, ਨਾ ਵਾਧਾ ਹੀ ਕਰਾਂਗੇ। ਹਾਂ ਠੀਕ,
ਚਲੋ ਜਿੱਦਾਂ ਦਾ ਸਮਾਂ ਆਊਗਾ, ਗਾਹਾਂ ਮਹਿੰਗਾਈ ਹੋ ਗਈ ਤਾਂ ਫਿਰ ਮਹਿੰਗਾ ਵੀ ਹੋ ਜਾਊਗਾ ਨਾ।
ਉਹਦੇ ਹਿਸਾਬ ਨਾਲ ਚੱਲਾਂਗੇ।
ਹਾਂ, ਅਸੀਂ ਅੱਸੀ ਰੁਪਏ ਗੁੜ ਤੇ ਸੌ ਰੁਪਏ ਭਾਈ ਸ਼ੱਕਰ ਦਿੰਦੇ ਆ।
ਅੱਛਾ ਜੀ।
ਹਾਂ, ਸ਼ੱਕਰ ਵੀ ਭਾਜੀ ਬਣਾਉਂਦੇ ਆ।
ਸ਼ੱਕਰ ਵੀ ਹੈਗੀ ਆਪਣੇ ਕੋਲ? ਠੀਕ ਹੈ।
ਹਾਂ, ਤੇ ਹੌਲੀ ਹੌਲੀ ਫਿਰ ਅਸੀਂ ਨਾਲ ਕੋਈ ਸੁੰਡ ਸੁੰਡ ਵਾਲਾ, ਏਦਾਂ ਮਸਾਲੇ ਵਾਲਾ ਤਿਆਰ ਕਰਿਆ ਕਰਾਂਗੇ ਖਾਣ ਵਾਸਤੇ, ਹਾਜੀ ਕਰਿਆ ਕਰਾਂਗੇ।
ਅੱਛਾ। ਖਾਣ ਵਾਸਤੇ ਕੋਈ ਵਧੀਆ ਕੁਆਲਿਟੀਆਂ। ਠੀਕ।
ਹਾਂਜੀ ਹਾਂਜੀ, ਤੇ ਠੀਕ ਹੈ ਭਾਜੀ, ਬਹੁਤ ਬਹੁਤ ਤੁਹਾਡਾ ਵੀ ਧੰਨਵਾਦ।
ਅੱਛਾ। ਅੱਛਾ ਜੀ, ਤੁਹਾਡਾ ਬਹੁਤ ਧੰਨਵਾਦ। ਠੀਕ ਹੈ। ਹਾਂ ਹਾਂ, ਪਰਮਾਤਮਾ ਤੁਹਾਨੂੰ ਬਹੁਤ ਤਰੱਕੀ ਬਖਸ਼ੇ।
ਚਲੋ ਦੇਖਦੇ ਆ ਪ੍ਰਮਾਤਮਾ ਸਾਡਾ ਕਿੰਨਾ ਸਾਥ ਦਿੰਦਾ ਜੀ ਹੁਣ, ਕਿਉਂ ਇਹਨਾਂ ਕੰਮਾਂ 'ਚ ਅਸੀਂ ਵੀ ਪਹਿਲੀ ਵਾਰੇ ਪਏ ਆ।
ਹਾਂਜੀ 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 ਹਾਂਜੀ
ਤੁਹਾਨੂੰ ਪਤਾ ਜੱਟ ਸੌਦੇ ਹੀ ਸੀਗੀ ਵੀ ਆਹ ਫਸਲ ਬੀਜ ਲਈ, ਆਹ ਕਾਲੇ ਮੰਡੀ ਲੈ ਗਿਆ ਜੀ, ਆ ਗਿਆ ਨਾ ਭਾਜੀ।
ਹਾਂਜੀ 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 ਹਾਂ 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 ਠੀਕ, ਜਿਹਦੇ ਵਿੱਚ ਪੈ ਗਏ ਆ।
ਹੁਣ ਜਦੋਂ ਬਿਜ਼ਨਸ ਤੁਸੀਂ ਪੈਂਦੇ ਆ, ਬਹੁਤ ਮਾਰਾਂ ਝੱਲਣੀਆਂ ਪੈ।
ਹਾਂਜੀ ਹਾਂਜੀ,
ਇੱਕ ਇਸ ਕੰਮ ਦੇ ਬਾਰੇ ਭਾਜੀ ਸਾਨੂੰ ਨੌਲੇਜ ਨਹੀਂ ਹੁੰਦੀ ਮਾੜੀ ਵੀ, ਜਦੋਂ ਤੁਸੀਂ ਨਵਾਂ ਕੰਮ ਸ਼ੁਰੂ ਕਰਦੇ ਹੋ ਉਹਦੇ ਵਿੱਚ ਨੌਲੇਜ ਨਹੀਂ।
ਜਿਹਦੇ ਬਿਲਕੁਲ
ਹੁਣ ਜਿੱਦਾਂ ਅਸੀਂ ਇਹ ਲਾਇਆ, ਜੇ ਕਿਸੇ ਹੋਰ ਵੀਰ ਨੇ ਲਾਉਣਾ ਜਾਂ ਕਿਤੋਂ ਸਾਡਾ ਵੀ ਨਗ ਚਾ ਚੱਕ ਕੇ ਲੈ ਜਾਣਾ ਜਾਂ ਕਿੱਦਾਂ, ਉਹਨੂੰ ਥੋੜਾ ਸੌਖਾ ਵੀ ਹੋਣਾ।
ਨੌਲੇਜ ਨਹੀਂ ਹੁੰਦੀ। ਹਾਂ ਬਸ। ਤੇ ਇਹਦੇ ਵਿੱਚ ਬੋਇਲਰ ਜਲੰਧਰ ਤੋਂ ਤੇ ਕੜਾਹੇ ਬੋਇਲਰ ਜਲੰਧਰ ਤੋਂ, ਕੜਾਹੇ ਮੋਗੇ ਤੋਂ,
ਸਾਨੂੰ ਤਾਂ ਇਹ ਨਹੀਂ ਪਤਾ ਸੀ ਵੀ ਆਹ ਸਿਸਟਮ ਕੀ ਹੁੰਦਾ, ਉਹ ਕੀ ਲੱਗਿਆ। ਹਾਂਜੀ ਭਾਜੀ, ਜਿੱਦਾਂ ਜਿੱਦਾਂ ਸਾਨੂੰ ਪਤਾ ਲੱਗੀ ਗਿਆ।
ਅਲੱਗ-ਅਲੱਗ ਥਾਂ ਦਾ ਮਟੀਰੀਅਲ ਆ।
ਹਾਂ, ਡੀਜ਼ਲ ਵੱਖਰਾ ਵੱਖਰਾ, ਜਿਹੜੇ ਬੋਲਰ ਵਾਲਿਆਂ ਨੇ ਬੋਲਰ ਦਾ ਹੀ ਕੰਮ ਕਰਦੇ ਆ ਨਾ, ਉਹ ਫਿਰ ਕੜਾਹਿਆਂ ਦਾ ਨਹੀਂ ਕਰਦੇ।
ਅੱਛਾ ਜੀ। ਲੋਹੇ ਵਾਲੇ ਕੜਾਹਿਆਂ ਦਾ ਹੀ ਕਰਦੇ,
ਹਾਂ, ਇਹ ਸਟੀਲ ਦਾ ਕੰਮ ਕਰਦੇ ਜਿਹੜੇ ਬੰਦੇ ਭਾਜੀ, ਸਟੀਲ ਦੇ ਕੜਾਹੇ ਆ, ਆ ਲੋਹੇ ਦੇ ਨਹੀਂ ਕੜਾਹੇ ਹੈਗੇ, ਇਹ ਸਟੀਲ ਦੇ ਆ।
ਉਹਨੀ ਇਹ ਬਣਾਇਆ ਹੋਆ। ਅੱਛਾ।
ਇਹ ਜਿੰਨਾ ਮਰਜ਼ੀ ਵਿੱਚੋਂ ਭਾਜੀ ਗਰਮ ਹੋ ਜਾਵੇ, ਇੱਥੇ ਕੜਾਹਾ ਗਰਮ ਨਹੀਂ ਹੋਣਾ ਕਦੀ ਵੀ, ਜਿੰਨਾ ਮਰਜ਼ੀ ਵਿੱਚ ਪਾਤਾ ਰਿੱਝਦੀ ਹੋਊਗੀ, ਇੱਥੋਂ ਗਰਮ ਨਹੀਂ ਹੁੰਦੇ ਕਦੀ ਵੀ ਭਾਜੀ।
ਹਾਂਜੀ, ਹੱਥ ਲਾਇਆ ਨਹੀਂ। ਅੱਛਾ। ਅੱਛਾ ਜੀ, ਚਲੋ ਠੀਕ ਹੈ।
ਹਾਂ, ਠੀਕ ਹੈ ਭਾਜੀ, thank you.
ਅੱਛਾ, ਚਲੋ ਮਿਹਰਬਾਨੀ ਤੁਹਾਡੀ।
ਓਕੇ.